ਇਹ ਖੋਪਾ ਭਾਈ ਕਿਸ ਚੀਜ਼ ਚ ਪਾਉਂਗੇ ਤੁਸੀਂ? ਜੈ ਮਾਤਾ ਦੀ। ਮਾਤਾ ਦਾ ਮੇਨ ਮੰਦਿਰ ਦਰਬਾਰ ਸਾਹਿਬ। ਜੈ। ਚਾਟੇ ਬਣਾਉਂਦਾ, ਚਾਟੇ ਚਾਟੇ ਬਣਾਉਂਦਾ ਭਾਈ। ਸੇਵਾ ਪਰਸੋਂ ਮੰਗਲਵਾਰ ਹੈ ਨਾ, ਮਹਾ ਦੁਰਗਾ ਅਸ਼ਟਮੀ, ਇਹਦੀ ਦੁਰਗਾ ਮਾਤਾ ਦੀ ਪੂਜਾ ਵੀ ਹੋਊਗੀ। ਇਹਨੇ ਪੱਟੂ ਨੇ ਪਾਟੀ ਦਿੱਤਾ ਤੇ ਹੁਣ ਹਾਰ ਕੇ ਇਹਨੂੰ ਬੰਦ ਕਰਦਾ ਗਿਆ ਤੇ ਲੁਕਾਉਣ ਦੀ ਕੋਸ਼ਿਸ਼ ਕਰਦਾ। ਹਾਂਜੀ ਦੋਸਤੋ, ਆਪਾਂ ਮੰਦਿਰ ਤੋਂ ਬਾਅਦ, ਮਾਤਾ ਦੇ ਮੰਦਿਰ ਤੋਂ ਬਾਅਦ ਜਾ ਕੇ ਆਟਾ ਹਾਂ।
ਅਵਤਾਰ ਦਾ ਆਇਆ ਸੀ ਫੋਨ। ਅਵਤਾਰ ਵੀਰ ਹਾਂਗਕਾਂਗ ਵਾਲੇ ਦਾ, ਉਹ ਕਹਿੰਦੇ ਵੀ ਗਰਾਊਂਡ ਦੇ ਵਿੱਚ ਜਿੰਨਾ ਵੀ ਖਰਚਾ ਪਾਣੀ ਲੱਗੂ, ਕਹਿੰਦਾ ਮੈਂ ਦੇਣ ਨੂੰ ਤਿਆਰ।
ਜੈ ਦਾਦੀ ਮਾਤਾ। ਇਹ ਭਾਈ ਪਿੰਡ ਝੋਰੜ ਰੋਹੀ ਦਾਦੀ ਮਾਤਾ ਮੰਦਿਰ। ਇੱਧਰ ਕਿਵੇਂ ਨੀਵੀਂ ਜਿਹੀ ਪਾਈ ਬੈਠੇ ਹੋ ਸਾਰੇ ਭਗਤੋ? ਇਹ ਭਾਈ ਮਾਤਾ ਦੇ ਦਰਬਾਰ ਤੇ ਸਾਰੇ ਭਗਤ ਸੇਵਾ ਕਰੀ ਜਾਂਦੇ ਆ ਖੋਪੇ ਦੀ। ਇਹ ਖੋਪਾ ਭਾਈ ਕਿਸ ਚੀਜ਼ ਚ ਪਾਉਂਗੇ ਤੁਸੀਂ? ਖੀਰ ਚ ਪਾਉਣਗੇ ਭਾਈ। ਠੀਕ ਹੈ ਜੀ, ਬਹੁਤ ਵਧੀਆ ਸੇਵਾ ਕਰੀ ਜਾਂਦੇ ਆ। ਇਹ ਹਰ ਛਠ ਨੂੰ ਕਰਦੇ ਆ ਭਾਈ ਇਹ ਸੇਵਾ ਸਾਰੇ ਭਗਤ ਮਾਤਾ ਦੇ। ਪਿੰਡ ਝੋਰੜ ਰੋਹੀ ਦਾਦੀ ਮਾਂ ਦਾ ਮੰਦਿਰ ਆ ਤੇ ਹਰ ਛਠ ਨੂੰ ਇੱਥੇ ਪੂਰੀ ਸੋਹਣੀ ਰੌਣਕ ਲੱਗਦੀ ਹੈਗੀ ਭਾਈ। ਜੈ ਮਾਤਾ ਦੀ। ਮਾਤਾ ਦਾ ਮੇਨ ਮੰਦਿਰ ਦਰਬਾਰ ਸਾਹਿਬ। ਜੈ ਮਾਤਾ ਦੀ, ਧੰਨ ਹੈ ਮਾਂ। ਜੈ ਮਾਂ ਦਾਦੀ ਮਾਂ, ਧੰਨ ਆ ਮਾਂ ਦਾਦੀ ਮਾਂ ਦਾ ਮੰਦਿਰ ਭਾਈ। ਮਾਤਾ ਦੇ ਦਰਬਾਰ ਤੇ ਮੱਥਾ ਟੇਕਣਾ ਹੈ ਭਾਈ। ਜੈ ਮਾਤਾ ਦੀ, ਧੰਨ ਹੈ ਮਾਂ। ਅਬ ਵਕੀਲ ਰੇਸ ਥੋੜੀ ਘੱਟ ਰੱਖੀਂ ਭਾਈ। ਚੱਲ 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 ਚੱਲ। ਓਏ, ਹੈ ਨਹੀਂ ਕੰਮ ਦਾ ਤੂੰ ਹੀ ਬਸ ਯਾਰ। ਚੱਲ ਚੱਲ, ਇੰਨਾ ਕਿੱਥੇ, ਬਸ ਠੀਕ ਹੈ। ਇਹ ਭਾਈ ਸੇਵਾਦਾਰ ਹੈ ਮਾਤਾ ਦੇ ਦਰਬਾਰ ਤੇ। ਇਹ ਦੋਧੀ ਵੱਜਦਾ ਸਾਡੇ ਪਿੰਡ ਦਾ ਵਕੀਲ ਸਿੰਘ। ਹਾਂ, ਮੈਂ ਤਾਂ ਲੈ ਕਿੰਨੀ ਗੈਸ ਵਕੀਲ ਚਾਹ ਤੇ ਲਾਊਗਾ, ਉਨੀ ਦਾ ਊਂ ਹੀ ਮਚਾ ਦੂਗਾ। ਦੋ ਵਾਰੀ ਤਾਂ ਬੰਦ ਕਰਤਾ ਤੂੰ ਪਹਿਲਾਂ। ਚੱਲ ਭਾਈ। ਹਾਂ।
ਆਪਦੇ ਕੰਨੀ ਰੱਖਿਆ ਕਰ ਜਾਂ ਇੱਧਰ ਰੱਖਿਆ ਕਰ, ਮੈਂ ਇੱਥੇ ਤਪ ਜਾਂਦਾ ਨਾ ਆਹ।
ਇਹ ਭਾਈ ਚਾਟੇ ਬਣਾਉਂਦਾ, ਚਾਟੇ ਚਾਟੇ ਬਣਾਉਂਦਾ ਭਾਈ ਸੇਵਾਦਾਰਾਂ ਖਾਤਰ। ਅੱਜ ਆਪਾਂ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਆਏ ਸੀ ਭਾਈ ਇੱਥੇ, ਤੇ ਮਾਤਾ ਦੇ ਨਰਾਤੇ ਚੱਲੀ ਜਾਂਦੇ ਵਕੀਲ, ਹਨਾ?
ਹਾਂਜੀ ਦੋਸਤੋ, ਦਾਦੀ ਮਾਂ ਦਾ ਦਰਬਾਰ ਪਿੰਡ ਝੋਰੜ ਰੋਹੀ, ਤੇ ਇਹਨੂੰ ਭਾਈ ਅਸੀਂ ਗੂੰਗੀ ਮਾਤਾ ਦਾ ਵੀ ਥਾਨ ਕਹਿੰਦੇ ਹੈਗੇ। ਪਿੰਡ ਝੋਰੜ ਰੋਹੀ ਇੱਥੇ ਹਰ ਮਹੀਨੇ ਦੀ ਛਠ ਨੂੰ ਬੜੀ ਚੰਗੀ ਰੌਣਕ ਲੱਗਦੀ ਹੈਗੀ। ਤੇ ਅੱਜ 28 ਤਰੀਕ ਦਿਨ ਐਤਵਾਰ ਆ ਤੇ ਇੱਥੇ ਬਹੁਤ ਸੋਹਣੀ ਰੌਣਕ ਲੱਗੀ ਹੈ। ਸਾਰੇ ਭਗਤ ਆਉਂਦੇ ਨੇ, ਦਰਸ਼ਨ ਮੇਲੇ ਕਰਦੇ ਨੇ, ਬੱਚੇ, ਬਜ਼ੁਰਗ, ਬੁੜੀਆਂ, ਛੋਟੇ ਛੋਟੇ ਬੱਚੇ ਸਾਰੇ ਆਉਂਦੇ ਨੇ। ਹਜੇ ਟਾਈਮ 4 ਕੁ ਦਾ ਹੋਇਆ ਹੈਗਾ ਤੇ ਸ਼ਾਮ ਤੱਕ ਪੂਰੀ ਰੌਣਕ ਭਰ ਜਾਂਦੀ ਹੈ ਭਾਈ ਇੱਥੇ। ਤੇ ਮਾਤਾ ਦੇ ਅੱਜ ਕੱਲ੍ਹ ਨਰਾਤੇ ਚੱਲੀ ਜਾਂਦੇ ਆ ਭਾਈ, 9 ਨਰਾਤੇ ਚੱਲੀ ਜਾਂਦੇ ਆ ਤੇ 10ਵਾਂ ਤੁਹਾਨੂੰ ਪਤਾ ਹੀ ਹੈ ਦੁਸਹਿਰਾ ਹੁੰਦਾ ਹੈਗਾ।
ਤੇ ਭਾਈ
ਮੰਗਲਵਾਰ ਨੂੰ ਕਿਹੜਾ ਅੱਗੋਂ ਪਰਸੋਂ ਮੰਗਲਵਾਰ ਹੈ ਨਾ, ਮਹਾ ਦੁਰਗਾ ਅਸ਼ਟਮੀ, ਇਹਦੀ ਦੁਰਗਾ ਮਾਤਾ ਦੀ ਪੂਜਾ ਵੀ ਹੋਊਗੀ। ਤਾਂ ਲੋਕ ਇਸ ਦਿਨ ਕੜਾਹੀਆਂ ਪੂਜਾ ਮੱਥਾ ਟੇਕਦੇ ਨੇ ਮਾਤਾ ਨੂੰ। ਤੇ ਆਹ ਪਿੱਛੇ ਭਾਈ ਮਾਤਾ ਦਾ ਸਾਰਾ ਥਾਂ ਜਗ੍ਹਾ ਹੈਗੀ ਪਿੰਡ ਝੋਰੜ। ਇੱਥੇ ਤੁਸੀਂ ਜੋ ਵੀ ਮੁਰਾਦ ਮੰਗਦੇ ਹੋ, ਯਾਨੀ ਕਿ ਮਿੱਠੀ ਮੁਰਾਦ ਮੰਗਦੇ ਹੋ ਫਸਲਵਾੜੀ ਬਾਰੇ, ਸਾਰੀਆਂ ਮਾਤਾ ਇਹ ਭਗਤਾਂ ਦੀਆਂ ਝੋਲੀਆਂ ਭਰਦੀ ਹੈ ਭਾਈ। ਇੱਥੇ ਭਗਤ ਆਈ ਜਾਂਦੇ, ਨਾਲ ਦੀ ਨਾਲ ਮੱਥਾ ਟੇਕ ਕੇ ਜਾਈ ਜਾਂਦੇ ਨੇ ਭਾਈ। ਆ ਭਾਈ ਇੱਥੇ ਮਾਤਾ ਦੇ ਦਰਬਾਰ ਦੇ ਵਿੱਚ ਮਿਸਤਰੀ ਵੀ ਆ ਜਾਂਦੇ ਨੇ ਕਈ ਵਾਰੀ। ਇੱਥੇ ਨਲਕਾ ਸੀ ਤੇ ਵਿੱਚ ਵੱਜ ਕੇ ਤੇ ਇਹਨੇ ਪੱਟੂ ਨੇ ਪੱਟ ਹੀ ਦਿੱਤਾ ਤੇ ਹੁਣ ਹਾਰ ਕੇ ਇਹਨੂੰ ਬੰਦ ਕਰਦਾ ਹੈਗਾ ਤੇ ਲੁਕਾਉਣ ਦੀ ਕੋਸ਼ਿਸ਼ ਕਰਦਾ ਇਹ ਭਾਈ ਨਛੱਤਰ ਸਿੰਘ। ਕਿਉਂ ਨਛੱਤਰਾ, ਪਹਿਲਾਂ ਤਾਂ ਪੰਗਾ ਲੈ ਲਿਆ ਤੂੰ। ਹਾਂਜੀ ਦੋਸਤੋ, ਆਪਾਂ ਮੰਦਿਰ ਤੋਂ ਬਾਅਦ, ਮਾਤਾ ਦੇ ਮੰਦਿਰ ਤੋਂ ਬਾਅਦ ਜਾ ਕੇ ਆਟਾ ਚੱਕਣ ਆ ਗਏ ਸੀ ਭਾਈ ਚੱਕੀ ਦੇ ਸ਼ੰਕਰ ਦੇ। ਆ ਕਹਾਂ ਚਲੇ ਗਏ ਭਾਈ? ਮੇਰਾ ਆਟਾ ਪੂਰਾ ਕਰੋ ਯਾਰ। ਆਹ ਖਾ ਠੀਕ ਆ ਬੰਦੇ ਆ ਤਾਂ ਮੇਰੀ ਲੇਟੀ ਪੂਰੀ ਕਰੀ ਜਾਂਦਾ ਖਰਾ। ਚੱਲ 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 ਚੱਲ, ਜੁਗਨੀ ਜਾ ਵੜੀ ਕਲਕੱਤੇ। ਕਰਤਾ ਪੂਰਾ ਸੱਚੀ? ਹਾਏ ਦੇਖਿਆ ਓਏ। ਟਿਊ ਸਰਸੇ ਆ ਲੇਟੀ ਤੇ ਆਹ ਦੋ ਆਟੇ। ਅੱਡੇ ਦੇ ਰੌਣਕ ਲੱਗੀ ਰਹਿੰਦੀ ਹੈ ਭਾਈ। ਹਾਂਜੀ ਦੋਸਤੋ, ਸਟੇਡੀਅਮ ਪਿੰਡ ਝੋਰੜ ਰੋਹੀ, ਡੇਰਾ ਬਾਬਾ ਨਾਗਾ ਜੀ, ਯੁਵਾ ਕਲੱਬ ਤੇ ਇੱਕ ਰਾਜੂ ਆਪਣੇ ਦੂਜੇ ਕਲੱਬ ਦਾ ਨਾਮ ਵੀਰੇ?
ਗੁਰੂ ਰਵਿਦਾਸ।
ਗੁਰੂ ਰਵਿਦਾਸ ਕਲੱਬ, ਠੀਕ ਹੈ।
ਹਾਂ, ਬਾਬਾ ਰਾਮਦੇਵ ਸੇਵਾ ਸਮਿਤੀ ਗੁਰੂ ਰਵਿਦਾਸ।
ਤੇ ਭਾਈ ਗਰਾਊਂਡ ਦੇ ਵਿੱਚ ਕਿਹੜੇ ਜਨਵਰੀ ਤੇ ਫਰਵਰੀ ਦੇ ਵਿੱਚ ਟੂਰਨਾਮੈਂਟ ਹੁੰਦੇ ਆ ਨਾ, ਇਹ ਝੋਰੜ ਰੋਹੀ ਦਾ ਭਾਈ ਮੇਨ ਗਰਾਊਂਡ ਹੈ ਨਾ ਰਾਜੂ, ਪਲੇ ਗਰਾਊਂਡ ਹੈਗਾ।
ਹਾਂਜੀ ਹਾਂਜੀ।
ਇੱਥੇ ਬੱਚੇ ਸ਼ਾਮ ਨੂੰ ਤਿਆਰੀ ਲਾਉਂਦੇ ਨੇ ਤੇ ਕੁਛ ਤਾਂ ਬੱਚੇ ਹੁਣੀ ਲਾਉਣ ਲੱਗ ਗਏ। ਤੇ ਇਹਨਾਂ ਨੂੰ ਆ ਰਾਜੂ ਆਪਣੇ ਇਹ ਪਹਿਲਾਂ ਕਬੱਡੀ ਖੇਡਦੇ ਰਹੇ ਨੇ ਭਾਈ, ਇਹ ਬਹੁਤ ਵਧੀਆ ਗੇਮਾਂ ਜਿੱਤ ਕੇ ਫਸਟ ਆਏ ਨੇ, ਗੋਲਡ ਮੈਡਲ ਵੀ ਲਿਆ ਇਹਨਾਂ ਨੇ। ਤੇ ਇਹ ਬੱਚਿਆਂ ਨੂੰ ਗਿਆਨ ਦਿੰਦੇ ਨੇ, ਸਿਖਾਉਂਦੇ ਨੇ। ਤੇ ਅੱਗੇ ਵਾਸਤੇ ਇਹਨਾਂ ਨੇ ਮੈਨੂੰ ਦੱਸਿਆ ਸੀ ਭਾਈ ਬੋਲ ਕੇ, ਕਹਿੰਦੇ ਮੈਂ ਬੱਚੇ ਕਾਫੀ ਤਿਆਰ ਕਰਨੇ ਨੇ। ਤੇ ਇੱਕ ਚੀਜ਼ ਕਿਹੜਾ ਮੇਨ ਮੁੱਦਾ ਭਾਈ, ਆਹ ਘਾਹ ਫੂਸ ਹੈ ਨਾ ਕਿਹੜਾ ਗਰਾਊਂਡ ਦੇ ਵਿੱਚ, ਇਹਦੀ ਸਫਾਈ ਕਰਾਉਣੀ ਜ਼ਰੂਰੀ ਹੈ। ਤੇ ਕੋਈ ਵੀਰ ਕਿਸੇ ਟਰੈਕਟਰ ਹੋਵੇ ਜਾਂ ਕਿਵੇਂ NRI ਭਰਾ ਹੋ ਗਿਆ ਆਪਣੇ ਬਾਹਰ, ਹਨਾ ਰਾਜੂ?
ਹਾਂਜੀ ਹਾਂਜੀ।
ਤੇ ਜੋ ਮਾੜੀ ਮੋਟੀ ਕੋਈ ਸਹਾਇਤਾ ਭੇਜਣਾ ਤੇ ਬਹੁਤ ਵਧੀਆ ਯਾਰ, ਇਹ ਸਾਫ਼ ਹੋ ਜੇ, ਉਹਦੇ ਨੂੰ ਟੂਰਨਾਮੈਂਟ ਗਰਾਊਂਡ ਇਹ ਤਿਆਰ ਹੋ ਜਾਊਗਾ। ਤੇ ਉਧਰ ਸ਼ਾਮ ਨੂੰ ਬੱਚੇ ਵਾਲੀਬਾਲ ਖੇਡਦੇ ਨੇ ਬੱਚੇ, ਉਹ ਘਟਾਰਾ ਬਣਾ ਰੱਖਿਆ ਕਿਹੜਾ ਉੱਥੇ ਸ਼ਾਮ ਨੂੰ ਬੱਚੇ।
ਉਹਦਾ ਆਪਣੇ ਅਵਤਾਰ ਦਾ ਆਇਆ ਸੀ ਫੋਨ।
ਹਾਂ।
ਅਵਤਾਰ ਵੀਰ ਹਾਂਗਕਾਂਗ ਵਾਲੇ ਦਾ, ਉਹ ਕਹਿੰਦੇ ਵੀ ਗਰਾਊਂਡ ਦੇ ਵਿੱਚ ਜਿੰਨਾ ਵੀ ਖਰਚਾ ਪਾਣੀ ਲੱਗੂ, ਕਹਿੰਦਾ ਮੈਂ ਦੇਣ ਨੂੰ ਤਿਆਰ ਹਾਂ।
ਠੀਕ ਹੈ।
ਇੱਕ ਤਾਂ ਕਹਿੰਦਾ 400 ਮੀਟਰ ਦਾ ਟਰੈਕ, ਜਿਹੜੀ ਗਰਾਊਂਡ ਦੀ ਜਿੰਨੀ ਵੀ ਸੁਵਿਧਾ ਕਹਿੰਦਾ ਮੈਂ ਤਿਆਰ ਦੇਣ ਨੂੰ ਕਹਿੰਦਾ ਦੇਣ ਨੂੰ ਤਿਆਰ ਹਾਂ ਕਹਿੰਦਾ।
ਹਾਂ। ਵੀ ਉਹਦਾ ਖਰਚਾ ਦੇ ਦੂੰਗਾ ਮੈਂ ਤੈਨੂੰ। ਠੀਕ ਹੈ।
ਕੋਈ ਕਹਿੰਦਾ ਆਪਣਾ ਗਰਾਊਂਡ ਕਹਿੰਦਾ ਤਿਆਰ ਕਰ ਦੇ ਦੋ, ਜਿੰਨਾ ਵੀ ਖਰਚਾ ਲੱਗੂ ਕਹਿੰਦਾ ਮੈਂ ਦੇਣ ਨੂੰ ਤਿਆਰ ਹਾਂ।
ਠੀਕ ਹੈ ਭਾਈ।
ਕਈ ਬੰਦਿਆਂ ਨੂੰ ਪੁੱਛ ਲਿਆ ਤੇ ਕੋਈ ਰਾਜੀ ਨਹੀਂ ਹੋਇਆ ਗਰਾਊਂਡ ਵਿੱਚ ਆਉਣ।
ਚਲੋ ਅਵਤਾਰ ਸਿੰਘ ਤਿਆਰ ਆ ਨਾ?
ਹਾਂਜੀ, ਅਵਤਾਰ ਸਿੰਘ।
ਉਹ ਭਾਈ ਹਾਂਗਕਾਂਗ ਰਹਿੰਦੇ ਨੇ, ਉਹਨਾਂ ਨੇ ਰਾਜੂ ਨਾਲ ਕੰਟੈਕਟ ਹੈਗਾ ਤੇ ਉਹ ਨਾਲ ਮੈਂ ਸਾਰੇ ਖਰਚੇ ਵੀ ਆ ਮੇਰੇ ਖਰਚੇ ਦੀ ਆ ਸਫਾਈ ਤੁਸੀਂ ਕਰਵਾ ਦਿਓ। ਇਹਦੇ ਵਿੱਚ ਨਾ ਕੰਡੇ, ਝਾੜ ਫੂਸ ਰਾਜੂ, ਤੇ ਭਖੜਾ ਵੀ ਹੈਗਾ ਹਨਾ, ਤੇ ਸਫਾਈ ਕਰਾ ਦੂਗਾ ਤੇ ਬੱਚਿਆਂ ਨੂੰ ਨਾ ਭੱਜਣ 'ਚ ਕੋਈ ਦਿੱਕਤ ਨਾ ਆਵੇ ਫਿਰ, ਹਨਾ।
ਇਹ ਵੀ ਕਿਹਾ ਵੀ ਜਿੰਨੇ ਵੀ ਬੱਚੇ ਕਹਿੰਦਾ ਗੇਮਾਂ ਦੀ ਤਿਆਰੀ ਕਰਨਗੇ।
ਹਾਂਜੀ ਦੋਸਤੋ, ਤੁਸੀਂ ਆਹ ਦੇਖਿਆ ਹੀ ਹੈ, ਪਹਿਲਾਂ ਦਾਦੀ ਮਾਂ ਦੇ ਮੰਦਰ ਤੇ ਵਾਗੇ ਸੀ ਛੱਟ ਦਾ ਕਰਕੇ, ਉੱਥੋਂ ਆ ਕੇ ਚੱਕੀ ਤੇ ਵਾਗੇ, ਚੱਕੀ ਤੋਂ ਆਉਂਦੇ ਹੋਏ ਮੈਂ ਗਰਾਊਂਡ 'ਚ ਖੜ ਗਿਆ ਸੀਗਾ ਮੁੰਡਿਆਂ ਕੋਲੇ, ਤੇ ਉਹ ਥੋੜਾ ਬਹੁਤ ਦੱਸਦੇ ਸੀਗੇ ਉਹ ਸਫਾਈ ਕਰਨੀ ਹੈ ਤੇ ਬੱਚੇ ਚੰਗੇ ਪਾਸੇ ਜਾਣ ਤਾਂ ਖੈਰ ਚੰਗੀ ਗੱਲਬਾਤ ਹੈ ਹਨਾ, ਗੇਮਾਂ ਮੰਨੀ ਜਾਣ ਤਾਂ। ਤੇ ਜੇ ਤੁਸੀਂ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਤੁਹਾਡਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।